ਇਹ ਝਗੜਾ ਇੰਡੀਆ 'ਚ ਤੇ ਹੈ ਨਹੀਂ ਮੈਂ ਇਤਨਾ ਸ਼ਹਿਰਾਂ 'ਚ ਪਰਮਣ ਕਰਦਾ ਕੋਈ ਇਸ ਤਰ੍ਹਾਂ ਦਾ سلسلہ ਮੈਂ ਦੇਖਿਆ ਨਹੀਂ ਪਰ ਬਾਹਰ ਕੁਝ ਜ਼ਿਆਦਾ ਉਹਦਾ ਇੱਕ ਕਾਰਨ ਕਿ ਪੰਥ ਦੀ ਬਣਾਈ ਹੋਈ ਜੋ ਮਰਿਆਦਾ ਹੈ ਉਸ ਦਾ ਕੋਈ ਪ੍ਰਚਾਰ ਨਹੀਂ ਹੋਇਆ ਗੁਰਬਾਣੀ ਦਾ ਪ੍ਰਚਾਰ ਨਹੀਂ ਹੋਇਆ ਸਿੱਧੀਆਂ ਪੁੱਠੀਆਂ ਗੱਲਾਂ ਜਿਸ ਨੇ ਕਹਿ ਦਿੱਤੀਆਂ ਉਹ ਕਬੂਲ ਕਰ ਲਈਆਂ ਗਈਆਂ ਜੋ ਪੰਥ ਖਰੜੇ ਤੇ ਵੀ ਪੂਰੀਆਂ ਨਹੀਂ ਉਤਰਦੀਆਂ ਤੇ ਤੁਸੀਂ ਆਹ ਕੁਝ ਖਰੜੇ ਨੂੰ ਮੰਨਦੇ ਹੀ ਨਹੀਂ ਫਿਰ ਤੇ ਨਿਰੰਕਾਰੀਆਂ ਦਾ ਵੀ ਕੋਈ ਕਸੂਰ ਨਹੀਂ ਤੇਰਾ ਦਾ ਸਵਾਮੀਆ ਦਾ ਵੀ ਕਿਉਂਕਿ ਉਹ ਵੀ ਕੰਨ ਅਸੀਂ ਨਹੀਂ ਮੰਨਦਾ ਔਰ ਜੇ ਹੁਣ ਨਿਕੰਮੇ ਝਗੜੇ ਲੈ ਕੇ ਅਸੀਂ ਦੋ ਦੋ ਤਿੰਨ ਤਿੰਨ ਧੜੇ ਖੜੇ ਕਰ ਛੜਨੇ ਨੇ ਬਹੁਤ ਸਾਰੇ ਬੰਦੇ ਇਸ ਵਾਸਤੇ ਹਟ ਪੈਂਦੇ ਨੇ ਨਿਕੰਮੀ ਬੈਸ ਛੇੜ ਬੈਠਦੇ ਆ ਔਰ ਸਤਬੁਰ ਇਸ ਬੈਸ ਨੂੰ ਤੇ ਕਰੀਬਨ ਕਰੀਬਨ ਮੂੜਤਾ ਹੀ ਮੰਨਦੇ ਨੇ ਕਿ ਮਾਸ ਮਾਸ ਕਰ ਮੂਰਖ ਝਗੜੇ ਗਿਆਨ ਧਿਆਨ ਨਹੀਂ ਜਾਣੇ ਕੌਣ ਮਾਸ ਕੌਣ ਸਾਗ ਕਹਾਵੇ ਕਿਸਮੇ ਪਾਪ ਸਮਾਣੇ ਤੇ ਇਹ ਪੈਸ ਮੈਂ ਛੇੜ ਦੇਵਾਂ ਤੋ ਕਰੀਬਨ ਕਰੀਬਨ ਮੈਂ ਵੀ ਮੂੜਾਂ ਪਰ ਸਿਆਣਪ ਹੋਣ ਦਾ ਦਾਵਾ ਨਹੀਂ ਮੇਰਾ ਲੇਕਿਨ ਮੂਰਖਤਾ ਦੀ ਮੋਹਰ ਲਵਾਉਣ ਤੋਂ ਜੀ ਘਬਰਾਂਦਾ ਐ ਐਨੇ ਮੈਂ ਜ਼ਰੂਰ ਅਰਜ਼ ਕਰਦਾ ਕਿਉਂਕਿ ਸਤਿਗੁਰ ਕਹਿੰਦਾ ਨ ਮੂੜ ਐ ਤੇ ਬੰਦਾ ਇਸ ਬਹਿਸ ਨੂੰ ਛੇੜਦਾ ਹੀ ਕਿਉਂ ਐ ਇਹ ਪੈਸ ਛੇੜਨ ਵਾਲੀ ਨਹੀਂ ਇਸ ਸਤਿਗੁਰੂ ਇਸ ਦੇ ਸਵਾਲ ਕਰਦਨ ਕੌਣ ਮਾਸ ਕੌਣ ਸਾਗ ਕਹਾਵੇ ਕਿਸ ਵਿੱਚ ਪਾਪ ਸਣਾਣੇ ਪਹਿਲੇ ਮੈਨੂੰ ਇਹ ਖੋਲ ਕੇ ਦੱਸੋ ਸਾਗ ਕੀ ਹੈ ਤੇ ਮਾਸ ਕੀ ਹੈ ਗੁਰੂ ਨਾਮਿਕ ਦੇ ਪਹਿਲਾ ਮਾਸੋਂ ਨਿੰਿਆ ਮਾਸੇ ਅੰਦਰ ਸਾਸ ਫਿਰ ਵੱਡਾ ਹੋਇਆ ਵਿਆਹ ਕਰ ਲਿਆ ਮਾਸ मांसो ही मांस उपजे मांसो सबे साख मांस मांस कर मूर्ख झगड़े ज्ञान ध्यान नहीं जाने कौन मांस कौन साग कहावे किसमें पाप समाने एक पुस्तक पढन नो मेनू मिली दिल्ली देच लिखी एक बीबी ने और उस पुस्तक दे ऊपर पंतीये रस मीठा रस मांस 400 ਸਫੇ ਦੀ ਇਹ ਪੁਸਤਕ ਇਸ ਦੇ ਵਿੱਚ ਕਰੀਬਨ ਕਰੀਬਨ ਇਸ ਢੰਗ ਨਾਲ ਸਿੱਖੀ ਰੂਪ ਪੇਸ਼ ਕੀਤਾ ਗਿਆ ਜਿਹੜਾ ਪੁਰਾਣਾ ਬ੍ਰਾਹਮਣ ਮਤ ਸੀ ਕਿ ਮੈਂ ਫਿਰ ਅਰਜ਼ ਕਰਾਂ ਸਿੱਖ ਧਰਮ ਜੈਨ ਧਰਮ ਨਹੀਂ ਹੈ ਸਿੱਖ ਧਰਮ ਬੋਧ ਧਰਮ ਨਹੀਂ ਹੈ ਸਿੱਖ ਧਰਮ ਸਨਾਤਨ ਮਤ ਨਹੀਂ ਹੈ ਸਿੱਖ ਧਰਮ ਬ੍ਰਾਹਮਣ ਮਤ ਨਹੀਂ ਹੈ ਤੇ ਜਿਸ ਢੰਗ ਦੀ ਅਹਿੰਸਾ ਤੇ ਜਿਸ ਢੰਗ ਦੀ ਛੂਆਛਾਤ ਸਿੱਖ ਧਰਮ ਦੇ ਚਲਿਆਂਦੇ ਗਈਏ ਨਿਰੋਲ ਪੁਰਾਣਾ ਬ੍ਰਾਹਮਣ ਵਤ ਔਰ ਕੁਛ ਨਹੀਂ ਨਿਰੋਲ ਪੁਰਾਣਾ ਬ੍ਰਾਹਮਣ ਵਤ ਔਰ ਜਿਹੜੀਆਂ ਗੱਲਾਂ ਮੈਂ ਕਹਿ ਰਿਹਾ ਜ਼ਰੂਰ ਇਤਿਹਾਸਕ ਗ੍ਰੰਥ ਪੜ੍ਹਨਾ ਹੈ ਮੈਂ ਕਿਧਰੇ ਭੁੱਲ ਕਰਦਾ ਵਾਂ ਮੇਰੀ ਸੁਦਾਈ ਕਰ ਦੇਣਾ ਜ਼ਰੂਰ ਕਿਉਂਕਿ ਇਹਨਾਂ ਇਤਿਹਾਸਕ ਗ੍ਰੰਥਾਂ ਨੂੰ ਲੈ ਕੇ ਮੈਂ ਕੌਮ ਦੇ ਬੜੇ ਮੁਖੀਆਂ ਮੁਖੀਆਂ ਦੇ ਕੋਲ ਗੋਮਿਆ ਇਹ ਇਤਿਹਾਸ ਹੈ ਸਾਡਾ ਤੋਂ ਸੰਸ਼ੇਵ ਦੇ ਵਿੱਚ ਮੈਂ ਅਰਜ਼ ਕਰਾਂ ਕਿ ਪੁਸਤਕ ਜਦ ਮੈਨੂੰ ਭੇਟ ਕੀਤੀ ਗਈ ਜਿਹਦੇ ਵਿੱਚ ਕਰੀਬਨ ਕਰੀਬਨ ਰਹਿਤ ਨਾਮ ਹੈ ਤੇ ਉਹਨਾਂ ਤਮਾਮ ਪੰਕਤੀਆਂ ਨੂੰ ਛੱਡ ਦਿੱਤਾ ਗਿਆ ਜੋ ਗੁਰੂ ਗ੍ਰੰਥ ਸਾਹਿਬ ਦੀਆਂ ਹਨ ਇਸ ਵਿਸ਼ੇ ਦੇ ਸੰਬੰਧ ਵਿੱਚ ਕੁਝ ਉਹ ਪੰਕਤੀਆਂ ਲੈ ਲਏ ਗਈਆਂ ਭਗਤ ਕਬੀਰ ਦੀਆਂ ਜੋ ਕੁਰਬਾਨੀ ਦੇ ਸੰਬੰਧ ਵਿੱਚ ਨਹੀਂ ਜਿੱਥੇ ਕਬੀਰ ਕਹਿੰਦੇ ਨੇ ਵੀ ਤੁਸੀਂ ਕਹਿੰਦੇ ਹੋ ਹਲਾਲ ਕੀਤਾ ਹੈ ਇਦਾ ਕੀ ਮਤਲਬ ਹੈ ਖੁਦਾ ਤੇ ਕੁਰਬਾਨੀ ਨਹੀਂ ਮੰਗਦਾ ਖੁਦਾ ਨੂੰ ਤੇ ਲੋੜ ਨਹੀਂ ਤੁਹਾਡੀ ਲੋੜ ਹੋ ਸਕਦੀ ਖੁਦਾ ਦੀ ਲੋੜ ਨਹੀਂ ਹੈ ਮੱਕੇਸ ਤੁਸੀਂ ਕਟੀ ਜਾ ਰਹੇ ਹੋ ਗਊਆਂ ਨੂੰ ਬੱਕਰੀਆਂ ਨੂੰ ਤੇ ਆਖੋ ਖੁਦਾ ਮੰਗਦਾ ਹੈ ਖੁਦਾ ਦੀ ਇਹ ਮੰਗ ਨਹੀਂ ਹੈ ਖੁਦਾ ਦੀ ਇਹ ਲੋੜ ਨਹੀਂ ਹੈ ਖੁਦਾ ਦੀ ਇਹ ਚਾਹਤ ਨਹੀਂ ਹੈ ਇਹਨੂੰ ਖੁਦਾ ਨਾਲ ਨਾ ਜੋੜੋ ਕਬੀਰ ਕਰਿਬਿਆਨ ਕਰੀਬਨ ਰੋਜ਼ਿਆਂ ਦੇ ਨਾਲ ਰਮਜ਼ਾਨ ਦੇ ਦਿਨਾਂ ਜੋ سلسلہ ਇਹ ਚੱਲਦਾ ਹੈ ਉਸ ਦੀ ਚਰਚਾ ਕਰਦene ਔਰ ਇਸ ਸਾਰੀ ਗੱਲ ਖੋਲ ਕੇ ਮਹਾਨ ਟਿਕਾਕਾਰ ਗੁਰਗ੍ਰੰਥ ਸਾਹਿਬ ਦੇ ਪ੍ਰਿੰਸੀਪਲ ਸੈਤ ਸਿੰਘ ਨੇ ਖੋਲ ਦਿੱਤੀ ਹੈ। ਪੜ੍ਹੀ ਦਿੱਲੀ ਦੇ ਵਿੱਚ ਮੈਨੂੰ ਮੀਟ ਕੀਤੀ ਗਈ। ਤੇ ਮੈਂ ਉਸ ਬੀਬੀ ਨੂੰ ਕਹਿ ਬਠੀਕ ਹੈ ਤੂੰ ਪੁਸਤਕ ਲਿਖੀ ਹੈ ਤੇ ਇਸ ਦੇ ਵਿੱਚ ਜੋ ਕੁਝ ਲਿਖਿਆ ਹੈ ਉਹ ਤੇ ਸਿਰਲੇਖ ਤੋਂ ਹੀ ਪਤਾ ਚੱਲਦਾ ਪਿਆ। ਤੇ ਪੁਸਤਕ ਦੇ ਨਾਮ ਤੋਂ ਹੀ ਪਤਾ ਚਲ ਰਿਹਾ ਪਰ ਮੈਂ ਪੁਸਤਕ ਕਬੂਲ ਨਹੀਂ ਕਰਨੀ। ਜਾਂ ਇਸ ਸੰਬੰਧੀ ਕੁਝ ਵਿਚਾਰ ਵਟਾਂਦਰਾ ਫੇਲੇ ਕਰ। ਖੈਰ ਬੈਠ ਕੇ ਉਸ ਦੀ ਕੋਠੀ 'ਚ ਨਾ ਲਈ ਮਾਡਰਨ ਟਾਊਨ ਦੀ ਗੱਲ। ਪੰਕਤੀ ਸਿਰਮੌਰ ਐਸੀ ਗੁਰੂ ਨਾਨਕ ਦੀ। ਰਸ ਸੋਨਾ ਰਸ ਰੂਪਾ ਕਾਮਣ ਰਸ ਪਰ ਮਲਕੀ ਵਾਸ। ਰਸ ਸੇ ਜਾ ਰਸ ਘੋੜੇ ਮੰਦਰ ਰਸ ਮੇ ਠਾ ਰਸ ਮਾਸ। ਇਹ ਤੇ ਰਸ ਸਰੀਰ ਕੇ ਕਹ ਘਟ ਨਾਮ ਨਿਵਾਸ ਇਤਨੇ ਰਸ ਸਰੀਰ ਦੇ ਚੋਵਨ ਮਾਸ ਹੋਵੇ ਤੇ ਨਾਮ ਦਾ ਵਾਸਾ ਕਿੱਥੇ ਹੋ ਸਕਦਾ ਨਾਮ ਨਹੀਂ ਵਸ ਸਕਦਾ ਮੈਂ ਕਿਹ ਹੈ ਇਸ ਪੰਕਤੀ ਨੂੰ ਸਾਹਮਣੇ ਰੱਖ ਕੇ ਤੋਂ ਮਾਸ ਦੀ ਬੜੀ ਸੋਹਣੀ ਵਿਆਖਿਆ ਕਰ ਦਿੱਤੀ ਬਹੁਤ ਸੋਹਣੀ ਬੜੀ ਉੱਤਮ ਵਿਆਖਿਆ ਔਰ 400 ਸਫੇ ਰੰਗ ਦਿੱਤੇ ਲੇਕਿਨ ਹੁਣ ਗੱਲ ਇਥੋਂ ਸ਼ੁਰੂ ਕਰਨੀ ਪੈਗੀ ਰਸ ਸੋਨਾ ਪਹਿਲੇ ਗੁਰੂ ਨਾਨਕ ਨੇ ਲਿਖਿਆ ਹੈ ਰਸ ਸੋਨਾ ਤੇ سونے ਦਾ ਹਾਰ ਤੂੰ ਗੱਲ ਵਿੱਚ ਪਾਇਆ ਹੈ ਮੈਂ ਕਿ ਪਹਿਲੇ ਇਹਨੂੰ ਬਾਰ ਸੁੱਟ ਇਹਨੂੰ ਇੱਕ ਪਾਸੇ ਕਰ ਤਾਂ ਤੂੰ ਬਾਕੀ ਗੱਲ ਕਰੀ ਰਸ ਸੋਨਾ ਰਸ ਰੁੱਪਾ ਅਗਰ ਘਰ ਦੇ ਵਿੱਚ ਕੋਈ ਚਾਂਦੀ ਪਈ ਹੈ ਤੇ ਇਹਨੂੰ ਵੀ ਸੁੱਟ ਕਿਉਂਕਿ ਗੁਰੂ ਕਹ ਰਿਹਾ ਨਹੀਂ ਤੇ ਰਸ ਹੈ ਕਾਮਣ ਰਸ ਪੁਰਸ਼ ਵਾਸਤੇ ਇਸਤਰੀ ਤੇ ਇਸਤਰੀ ਵਾਸਤੇ ਪੁਰਸ਼ ਅਗਰ ਰਸ ਹੈ ਤਾਂ ਮੈਂ ਖਣ ਪਹਿਲੇ ਤੇਰੇ ਪਤੀ ਨੂੰ ਚਾਹੀਦਾ ਉਹ ਤੈਨੂੰ ਧੱਕੇ ਮਾਰ ਕੇ ਘਰੋਂ ਕੱਢੇ ਪਹਿਲੇ ਤੇ ਰਸ ਸੋਨਾ ਰਸ ਰੂਪਾ ਕਾਮਣ ਰਸ ਪਰਮਲ ਕੀ ਵਾਸ ਤੇ ਮੈਂ ਕਿ ਕਪੜੇ ਨਾਲ ਤੂੰ ਜ਼ਰੂਰ ਸੈਂਟ ਲਾਇਆ ਹੈ ਅਤਰ ਲਾਇਆ ਹੈ ਖੁਸ਼ਬੂ ਆ ਰਹੀ ਤੂੰ ਜਾਣਦੀ ਹੈ ਪ੍ਰਿੰਸੀਪਲ ਹੈ ਪੜਾਉਂਦੀ ਹੈ ਕਾਲਜ ਦੇ ਜਾ ਕੇ ਇਸ ਕਿਤਾਬ ਲਿਖਣ ਦਾ ਤੂੰ ਬਹੁਤ ਵੱਡਾ ਮਾਣ ਪ੍ਰਾਪਤ ਕੀਤਾ ਤੇ ਸੰਤ ਤੋਂ ਲਾਇਆ ਹੈ ਅਤਰ ਤੋਂ ਲਾਇਆ ਹੈ ਖੁਸ਼ਬੂ ਤੇਰੇ ਕੋਲ ਆ ਰਹੀ ਤੇ ਸਾਬ ਕਿੰਨੇ ਤੇ ਰਸ ਹੈ ਇਹ ਕਿਉਂ ਲਾਇਆ ਹੈ ਰਸ ਸੇ ਜਾ ਰਸ ਘੋੜੇ ਮੰਦਰ ਰਸਮੀ ਛਰ ਰਸਮਾਸ ਮੰਦਰ ਮੈਂ ਕਿ ਬੜੀ ਸੋਹਣੀ ਕੋਠੀ ਹੈ ਤੇਰੀ ਇਹਨੂੰ ਅਗਲਾ ਇਹ ਹਟਾ ਦੇ ਜਾਂ ਘਰੋਂ ਨਿਕਲ ਕਿਉਂਕਿ ਇਹ ਵੀ ਇੱਕ ਰਸ ਹੈ ਸਤਿਗੁਰ ਕਹਿੰਦੇ ਪੈ ਨੇ ਇਹ ਵੀ ਇੱਕ ਰਸ ਹੈ ਮਕਾਨ ਸੋਨਾ ਮਕਾਨ ਇਹ ਵੀ ਇੱਕ ਰਸ ਹੈ ਅਸਵਾਰੀ ਅੱਛੀ ਤੋਂ ਅੱਛੀ ਅਸਵਾਰੀ ਹੋਵੇ ਉਸ ਜ਼ਮਾਨੇ ਚ ਅੱچھے ਘੋੜੇ ਹੁੰਦੇ ਸਨ ਤੇ ਜਿਹਦੇ ਕੋਲ ਬਹੁਤ ਵਧੀਆ ਘੋੜਾ ਹੋਵੇ ਭੁੱਲਿਆ ਨਹੀਂ ਸਮੰਦਾ ਸੀ ਤੇ ਅੱਜ ਕੱਲ੍ਹ ਵਾਹਨ ਬਦਲ ਗਏ ਕਾਰਾਂ ਹੋ ਗਈਆਂ ਜਾਂ ਹੋਰ ਕੋਈ ਇਸ ਜ਼ਰੀਏ ਹੋ ਗਏ ਤੇ ਮੈਂ ਖ ਇਹ ਵੀ ਤੇਰੇ ਕੋਲ ਹੈ ਤੇ ਇਹਨੂੰ ਵੀ ਬਾਹਰ ਸੋਟ ਭੁੱਲ ਕੇ ਵੀ ਕਾਰ ਤੇ ਨਾ ਬੈਠੀ ਰਸ ਸੇ ਜਹਰਸ ਘੋੜੇ ਮੰਦਰ ਰਸ ਮਿੱਠਾ ਮਿੱਠਾ ਵੀ ਕੁ ਰਸ ਹੁੰਦਾ ਤੇ ਚੀਨੀ ਪਿੰਦੀ ਹੈ ਕਿ ਨਹੀਂ ਸ਼ੂਗਰ ਖਾਂਦੀ ਹੈ ਕਿ ਨਹੀਂ ਘਰ ਦੇ ਚ ਮਿੱਠਾ ਹੈ ਕਿ ਨਹੀਂ ਕੋਈ ਮਿੱਠੀ ਚੀਜ਼ ਵਰਤਦੀ ਹੈ ਕਿ ਨਹੀਂ ਇਹਨੂੰ ਵੀ ਬਾਹਰ ਸੁੱਟ ਫਿਰ ਰਸ ਮਿੱਠਾ ਰਸ ਮਾਸ ਫਿਰ ਮਾਸ ਇੱਕ ਰਸ ਇਹਨੂੰ ਬਾਹਰ ਸੁੱਟ ਪਰ ਇਸ ਤੋਂ ਪਹਿਲੇ ਚੀਨੀ ਵੀ ਬਾਹਰ ਸੁੱਟ ਕੋਠੀ ਨੂੰ ਵੀ ਅਗਲਾ ਸੋਨੇ ਦਾ ਹਾਰ ਤੂੰ ਜੋ ਗੱਲ ਵਿੱਚ ਪਾਇਆ ਹੈ ਇਹ ਵੀ ਬਾਹਰ ਸੁੱਟ। ਔਰ ਫਿਰ ਅਸਵਾਰੀ ਵਾਸਤੇ ਵੀ ਤੇਰੇ ਕੋਲ ਕੁਝ ਨਹੀਂ ਹੋਣਾ ਚਾਹੀਦਾ। ਤੂੰ ਸੈਂਟ ਇਹ ਅਤਰ ਇਤਿਆਦਿਕ ਦੀਆਂ ਸ਼ੀਸ਼ੀਆਂ ਵੀ ਬਾਹਰ ਸੁੱਟ। ਇਹ ਘਰ ਦੇ ਵਿੱਚ ਨਹੀਂ ਹੋਣੀਆਂ ਚਾਹੀਦੀਆਂ। ਅੱਖ ਨਗੀ ਇਸ ਢੰਗ ਨਾਲ ਤੇ ਮੈਂ ਨਹੀਂ ਸੋਚਿਆ ਸੀ। ਇਸ ਤਰ੍ਹਾਂ ਦੇ ਵੀ ਅਰਥ ਆਉਂਦੇ ਨੇ ਤੇ ਮੈਂ ਕਹ ਤੂੰ ਇਹ ਸਮਝਿਆ ਹੋਇਆ ਕਿ ਸਿੱਖ ਜਗਤ ਵਿੱਚ ਸਾਰਿਆਂ ਨੇ ਦਿਮਾਗ ਨੂੰ ਤਾਲੇ ਲਾ ਕੇ ਰੱਖਿਆ ਹੋਇਆ ਨੇ। ਵਾਕਈ ਜਿਨ੍ਹਾਂ ਨੇ ਤਾਲੇ ਲਾ ਕੇ ਰੱਖੇ ਨੇ ਉਹਨਾਂ ਨੇ ਇਸ ਬਹਿਸ ਨੂੰ ਛੇੜਿਆ ਆ ਪਰ ਪੰਥ ਦੇ ਪਰਮਾਣਿਕ ਖਰੜੇ ਦੀਆਂ ਥਾਂ ਥਾਂ ਤੇ ਮੁਕਲਫਰਤ। ਔਰ ਅਨੇਕ ਤਾਨੂ ਅੰਮ੍ਰਿਤ ਵੀ ਅਨੇਕਾਂ ਹਿੱਸਿਆਂ 'ਚ ਵੰਡ ਕੇ ਰੱਖ ਦਿੱਤਾ। ਫਿਰ ਠੰਡੇ ਦਿਲ ਨਾਲ ਮੈਂ ਤੁਹਾਨੂੰ ਪੁੱਛਣ ਲੱਗੀ ਕਹਿੰਨੇ ਜੀ ਗੱਲ ਕੀ ਹੈ? ਫਿਰ ਗੱਲ ਕੀ ਹੈ? ਮੈਂ ਤਾਂ ਇੰਨੀ ਵੱਡੀ ਕਿਤਾਬ ਲਿਖ ਬੈਠੀ ਹਾਂ। ਮੈਂ ਫਿਰ ਗੱਲ ਸੁਣਾ। ਸੋਨੇ ਦਾ ਕੋਲ ਹੋਣਾ ਮਾੜੀ ਗੱਲ ਨਹੀਂ ਪਰ ਬੰਦਾ ਸੋਨੇ ਵਿੱਚ ਰਸ ਨਾ ਮਾਣੇ। ਹੁਣ ਜਿਵੇਂ ਪੁਰਸ਼ ਸੋਨੇ ਦਾ ਅਗਰ ਕੜਾ ਪਾਈ ਫਿਰਦਾ ਤੇ ਰਸ ਹੈ ਉਸ ਦਾ ਵਰਨਾ ਸਭ ਲੋਕ ਦਾ ਕੜਾ ਸਾਨੂੰ ਸਤਗੁਰ ਨੇ ਦਿੱਤਾ ਹੈ। ਸੋਨੇ ਦਾ ਤਾਂ ਨਹੀਂ ਦਿੱਤਾ। ਤੇ ਜਿੰਨੇ ਪਾਈ ਫਿਰਦੇ ਨੇ ਕਿ ਸੋਨੇ ਦਾ ਕੜਾ ਵੀ ਇੱਕ ਰਸ ਹੋ ਗਿਆ। ਸੋਨਾ ਇੱਕ ਲੋੜ ਹੋ ਸਕਦੀ ਬੰਦੇ ਦੀ ਰੱਖੇ। ਅਗਰ ਔਰਤਰੀ ਨੇ ਕੁਝ ਪਹਿਨੇ ਹੈ ਠੀਕ ਹੈ। ਪਰ ਹੁਣ ਨੀਰਾ ਤੇ ਸੋਨਾ ਨਾ ਦਿਖਾਂਦੀ ਫਿਰੇ ਤੇ ਜੇ ਦਿਖਾਂਦੀ ਤੇਦੀ ਹੋ ਰਸ ਹੈ ਮੁਸ਼ਕਿਲ ਹੈ ਕਿ ਨਾਮ ਜਪ ਸਕੇ ਰਸ ਨਹੀਂ ਆਉਣਾ ਚਾਹੀਦਾ ਇਸੇ ਤਰੀਕੇ ਦੇ ਨਾਲ ਪੁਰਸ਼ ਵਾਸਤੇ ਇਸਤਰੀ ਤੇ ਇਸਤਰੀ ਵਾਸਤੇ ਪੁਰਸ਼ ਇੱਕ ਲੋੜ ਹੈ ਸੰਸਾਰਿਕ ਲੋੜ ਹੈ ਸਮਾਜਿਕ ਲੋੜ ਹੈ ਸਰੀਰਕ ਲੋੜ ਹੈ ਕਿ ਸਿਰਫ ਰਸ ਨਾ ਹੋਵੇ ਅਗਰ ਰਸ ਬਣ ਗਿਆ ਤਾਂ ਸੁਰਤ ਇੱਥੇ ਵੀ ਰੁਕ ਜਾਏਗੀ ਅੱਗੇ ਨਹੀਂ ਜਾ ਸਕੇਗਾ ਮਨੁੱਖ ਮਕਾਨ ਇੱਕ ਲੋੜ ਹੈ ਬਿਲਕੁਲ ਲੋੜ ਹੈ ਮਨੁੱਖ ਦੀ ਇੱਕ ਲੋੜ ਹੈ ਤੇ ਜੇ ਮਕਾਨ ਹੁਣ ਰਸ ਬਣ ਜਾਏ ਤੇ ਕਈਆਂ ਵਾਸਤੇ ਰਸ ਬਣ ਜਾਂਦਾ ਉਹ ਬੈਠਣ ਵਾਸਤੇ ਬਾਅਦ ਵਿੱਚ ਕਹਿੰਦੇ ਨੇ ਪਹਿਲੇ ਸਾਰਾ ਮਕਾਨ ਦਿਖਾ ਦੇ ਨਾ ਇਹ ਵੀ ਵੇਖੋ ਇਹ ਵੀ ਵੇਖੋ ਅੰਜ ਪ੍ਰਕਰਮਾ ਕਰਾਈ ਫਿਰਦੇ ਨੇ ਆਪਣੇ ਮਕਾਨ ਦੀ ਜਿਵੇਂ ਉਹਨਾਂ ਦਾ ਮਕਾਨ ਇੱਕ ਮੰਦਰ ਹੋਵੇ ਖੂਬਸੂਰਤ ਪ੍ਰਮਾਤਮਾ ਦਾ ਖੈਰ ਮੁਖਤਸਰ ਅਸਰੀ ਇਹ ਰਸ ਹੁੰਦਾ ਹੈ ਤਾਂ ਹੁਣ ਇਸ ਮਕਾਨ ਨੇ ਰੱਬ ਦਾ ਨਾਮ ਨਹੀਂ ਜਪਣ ਦੇਣਾ ਕਈਆਂ ਵਾਸਤੇ ਗੱਡੂ ਕਾਰ ਇਤਿਆਦਕ ਰਸ ਬਣ ਜਾਂਦੀ ਹੈ ਬਿ ਲੋਕੀ ਵੇਖਣ ਕੋਈ ਵਧੀਆ ਹੋਵੇ ਕਾਰ ਆਮ ਕਾਰਾਂ ਹੀ ਤੇ ਲੋਕੀ ਪੈ ਘੁੰਮਦੇ ਨੇ ਕੋਈ ਖਾਸ ਹੋਵੇ ਕੋਈ ਸلسلਾ ਖਾਸ ਹੋਵੇ ਵਿਸ਼ੇਸ਼ ਹੋਵੇ ਤੇ ਜੇ ਹੁਣ ਕਾਰ ਦੇ ਆਸਰੇ ਤੇ ਤੂੰ ਵਿਸ਼ੇਸ਼ ਹੋਣਾ ਸਭ ਕੁਝ ਰਸ ਹੋ ਜਾਏ ਸੁਰਤ ਰੁਕੇਗੀ ਤੇ ਮਿੱਠਾ ਇੱਕ ਲੋੜ ਹੈ ਸਰੀਰ ਦੇ ਚ ਮਾੜਾ ਮੋਟਾ ਜਾਣਾ ਹੀ ਚਾਹੀਦਾ ਥੋੜਾ ਬਹੁਤ ਇਹਦੀ ਇੱਕ ਲੋੜ ਹੈ ਪਰ ਇਹ ਹੁਣ ਰਾਸੀ ਬਣ ਜਾਏ ਕਈ ਬੰਦਿਆਂ ਦਾ ਮਿੱਠੀ ਚੀਜ਼ ਖਾਣਾ ਇੱਕ ਰਸ ਬਣ ਜਾਂਦਾ ਤੁਜੇ ਰਸ ਬਣ ਗਏ ਤੇ ਮੁਸ਼ਕਿਲ ਹੈ ਨਾਮ ਜਪ ਸਕੇ ਇਸ ਤਰ੍ਹਾਂ ਮਾਸ ਇੱਕ ਬੰਦੇ ਦੀ ਲੋੜ ਹੋ ਸਕਦੀ ਰਸ ਨਹੀਂ ਅਗਰ ਮਾਸ ਰਸ ਬਣ ਗਿਆ ਤੇ ਫਿਰ ਮੁਸ਼ਕਿਲ ਹੈ ਨਾਮ ਜਪ ਸਕੇ ਫਿਰ ਤੇ ਮਾਸੀ ਚ ਫਸ ਗਿਆ ਫਿਰ ਤੇ ਮਾਸੀ ਚ ਡੁੱਬ ਗਿਆ ਕੋਈ ਰੂਪ ਦੇ ਚ ਡੁੱਬ ਗਿਆ ਕੋਈ ਸੋਨੇ ਚ ਡੁੱਬ ਗਿਆ ਕੋਈ ਮਕਾਨ ਦੇ ਚ ਡੁੱਬ ਗਿਆ ਕੋਈ ਮਿੱਠੇ ਚ ਡੁੱਬ ਗਿਆ ਕੋਈ ਮਹਿਲ ਮਾਰੀਆਂ ਚ ਡੁੱਬ ਗਿਆ ਕੋਈ ਮਾਸੇ ਚ ਡੁੱਬ ਗਿਆ ਸਤਿਗੁਰ ਇਹਨਾਂ ਸਾਰਿਆਂ ਨੂੰ ਰਸ ਭਏ ਕਹਿੰਦੇ ਨੇ ਇੱਕ ਨੂੰ ਰਸ ਨਹੀਂ ਆਖਿਆ ਫਿਰ ਇਸ ਪੰਕਤੀ ਨੂੰ ਸਰਵਨ ਕਰਨਾ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਰਸ ਸੋਨਾ ਰਸ ਰੋਪਾ ਕਾਮਣ ਰਸ ਪਰਮਲ ਕੇ ਵਾਸ ਰਸ 세 ਜਾ ਰਸ ਘੋੜੇ ਮੰਦਰ ਰਸ ਮੀਠਾ ਰਸ ਮਾਸ ਇਹਤੇ ਰਸ ਸਰੀਰ ਕੇ ਕੈ ਘਟ ਨਾਮ ਨਿਵਾਸ ਅਗਰ ਇੰਨੇ ਰਸ ਇਸ ਸਰੀਰ ਦੇ ਚ ਨੇ ਨਾਮ ਕਿੱਥੇ ਵਸੇਗਾ